ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੱਜ ਆਏ ਤੇ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਸਾਰਿਆਂ ਦੇ ਪੱਤਰਕਾਰ ਵੀਰਾਂ ਦੇ ਵੀ ਦਰਸ਼ਨ ਹੋ ਗਏ। ਤੇ ਮਹਾਰਾਜ ਦਾ ਜਿੰਨਾ ਵੀ ਸ਼ੁਕਰਾਨਾ ਕਰੀਏ, ਸਾਰੀ ਜ਼ਿੰਦਗੀ ਕਰਦੇ ਰਹੀਏ ਥੋੜ੍ਹਾ, ਕਿ ਜੋ ਵੀ ਉਹ ਬਖਸ਼ਿਸ਼ਾਂ ਕਰਦਾ ਜੀਵਨ ਦੇ ਅੰਦਰ, ਖੁਸ਼ੀਆਂ ਦੇ ਅੰਦਰ, ਉਹ ਸ਼ੁਕਰਾਨਾ ਧੰਨਵਾਦ ਜਿੰਨਾ ਵੀ ਕਰ ਲਈਏ ਥੋੜ੍ਹਾ। ਅੱਜ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਸੀ। ਤੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਬੀਬਾ ਜੀ ਸ੍ਰੀ ਹਰਸਿਮਰਤ ਕੌਰ ਜੀ ਬਾਦਲ, ਜਿਹੜੇ ਪੰਜਾਬ ਦੇ ਲੋਕਾਂ ਨੇ ਸੇਵਾਦਾਰ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ, ਉਹਨਾਂ ਨੇ ਸਾਡੇ ਬਾਰਡਰ ਦੇ ਲੋਕਾਂ ਦੀ ਜਿਹੜੀ ਗੱਲ ਉੱਥੇ ਜਾ ਕੇ ਕੀਤੀ ਹੈ, ਉਹਨਾਂ ਦਾ ਮੈਂ ਧੰਨਵਾਦ ਕਰਦਾ ਸਾਰੇ ਬਾਰਡਰ ਦੇ ਲੋਕਾਂ ਵੱਲੋਂ, ਬਾਰਡਰ ਦੇ ਕੁਲੀਆਂ ਵੱਲੋਂ, ਬਾਰਡਰ ਦੇ ਉੱਥੇ ਯੂਨੀਅਨ ਵੱਲੋਂ, ਬਾਰਡਰ ਦੇ ਸਾਰੇ ਜਿੰਨੇ ਦਰਜਾ ਬਦਰਜਾ ਉੱਥੇ ਲੋਕ ਨੇ, ਕਿਸਾਨ ਵੀਰ ਨੇ, ਮਜ਼ਦੂਰ ਨੇ ਜਾਂ ਹੋਰ ਸਾਰਿਆਂ ਵੱਲੋਂ। ਇਹੀ ਥੋੜ੍ਹਾ ਮਹਿਸੂਸ ਕਰਨ ਲੱਗ ਪਏ ਸੀ ਕਿ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਬਣੇ, ਬਾਦਲ ਸਾਹਿਬ ਆਪ ਦੋ ਤਿੰਨ ਵਾਰ ਬਾਰਡਰ ਤੇ ਤਾਰਾਂ ਤੋਂ ਪਾਰ, ਤਾਰਾਂ ਤੋਂ ਉਰੇ ਸਾਰੀ ਜਗ੍ਹਾ ਵੇਖ ਕੇ ਗਏ। ਤੇ ਜਦੋਂ ਦਾ ਦੇਸ਼ ਆਜ਼ਾਦ ਹੋਇਆ ਸੀ, ਆਪਣਾ ਮੁੱਖ ਮੰਤਰੀ ਬਣਨ ਤੋਂ ਬਾਅਦ ਪਹਿਲੇ ਇਨਸਾਨ ਸੀ ਬਾਦਲ ਸਾਹਿਬ ਜਿਹੜੇ ਉੱਥੇ ਸਾਰਾ ਮੌਕੇ ਤੇ ਵੇਖ ਕੇ ਆਏ। ਉਦੋਂ ਬਾਅਦ ਉਹਨਾਂ ਨੇ ਭਾਰਤ ਦਾ ਉਸ ਵੇਲੇ ਦਾ ਹੋਮ ਮਿਨਿਸਟਰ ਅਡਵਾਨੀ ਸਾਹਿਬ ਨੂੰ ਉਹਨਾਂ ਨੇ ਬਾਰਡਰ ਤੇ ਲਿਆ ਕੇ ਫੇਰਿਆ ਸੀ ਤੇ ਉੱਥੇ ਫਿਰ ਸਕੀਮਾਂ ਜਿਹੜੀਆਂ ਬਣੀਆਂ, ਜਿਹੜੀ ਉੱਥੇ ਆਦਰਸ਼ ਗੈਲਰੀ ਬਣੀ, ਉਹ ਵੀ ਮੈਂ ਸਮਝਦਾ ਅਡਵਾਨੀ ਸਾਹਿਬ ਤੇ ਬਾਦਲ ਸਾਹਿਬ ਦੀ ਬਹੁਤ ਵੱਡੀ ਦੇਣ ਸੀ। ਅੱਜ ਬਹੁਤ ਵੱਡੀ ਹੋ ਗਈ, ਉੱਥੇ ਹਜ਼ਾਰਾਂ ਲੋਕ ਆਉਂਦੇ ਨੇ, ਤੁਸੀਂ ਦੇਖਿਆ 40-50 ਹਜ਼ਾਰ ਬੰਦੇ ਦਾ ਲਗਭਗ ਉੱਥੇ ਬੈਠ ਕੇ ਆਨੰਦ ਮਾਣਦੇ ਨੇ ਜਦੋਂ ਝੰਡੇ ਉੱਥੇ ਸ਼ਾਮ ਨੂੰ ਲਹਿੰਦੇ ਆ। ਤੇ ਕਿਸਾਨ ਵੀਰਾਂ ਦੇ ਬੜੇ ਤਗੜੇ ਮਸਲੇ ਸੀ, ਗੇਟਾਂ ਦੇ ਮਸਲੇ ਸੀ, ਤਾਰਾਂ ਤੋਂ ਪਾਰ ਦੇ ਜ਼ਮੀਨ ਦੇ ਮਸਲੇ ਸਨ ਕਿ ਬਾਹਰ ਤੋਂ ਜੰਗ ਨਹੀਂ ਦਿੰਦੇ, ਪਰੇਸ਼ਾਨੀਆਂ ਬੜੀਆਂ ਆਉਂਦੀਆਂ ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ, ਜਿਹੜੇ ਮਗਰੋਂ ਰੋਟੀ ਲੈ ਕੇ ਜਾਂਦੇ ਉਹਨਾਂ ਨੂੰ ਗੇਟਾਂ ਦੇ ਅੱਗੇ ਬੈਠਣਾ ਪੈਂਦਾ ਸੀ। ਉਹ ਮਸਲੇ ਫਿਰ ਤਾਰਾਂ ਤੋਂ ਪਾਰ ਜਿਹੜੀ ਸ਼ੁਰੂਆਤ ਜਿਹੜਾ ਮੁਆਵਜ਼ੇ ਦੀ ਵੀ ਸਕੀਮ ਬਣੀ, 5000 ਜਿਹੜਾ ਪਰ ਏਕੜ ਦੇ ਹਿਸਾਬ ਨਾਲ ਕਿਸਾਨਾਂ ਨੂੰ ਮਿਲਦਾ। ਉਸ ਤੋਂ ਬਾਅਦ ਜੋ ਵਾਧਾ ਹੋਇਆ, ਫਿਰ ਬਾਦਲ ਸਾਹਿਬ ਨੇ ਲਿਖ ਕੇ ਭੇਜਿਆ ਵਾਜਪਾਈ ਸਾਹਿਬ ਨੂੰ, ਉਹ 10,000 ਦੇ ਕਰੀਬ ਜਿਹੜੀ ਉਹ ਸਕੀਮ ਬਣੀ। ਉਹਦੇ ਨਾਲ ਜਿਹੜੀਆਂ ਬੱਚੀਆਂ ਉੱਥੇ BSF ਦੇ ਵਿੱਚ ਭਰਤੀ ਹੋਣ ਮੰਗ ਕੀਤੀ ਸੀ ਉਸ ਵੇਲੇ ਵੀ ਇੱਥੇ ਜਦੋਂ ਬੀਬੀਆਂ ਰੋਟੀਆਂ ਲੈ ਕੇ ਗੇਟਾਂ ਤੇ ਜਾਂਦੀਆਂ ਨੇ ਤੇ ਤਲਾਸ਼ੀ BSF ਵਾਲੇ ਕਰਦੇ ਤਾਂ ਉਹਨਾਂ ਦਾ ਜਿਹੜਾ ਪ੍ਰਸ਼ਾਦਾ ਪਾਣੀ ਜਿਹੜਾ ਉਹ ਬੀਬੀਆਂ ਇੱਥੇ ਹੁਣ ਭਰਤੀ ਹੋਣ BSF ਦੇ ਵਿੱਚ ਤੇ ਉਹ ਹੀ ਚੈੱਕ ਕਰਨ, ਉਹ ਸਾਰਾ ਕਰਦੇ ਆ। ਤੇ ਬਾਦਲ ਸਾਹਿਬ ਤੋਂ ਬਾਅਦ ਅਸੀਂ ਬਾਰਡਰ ਦੇ ਲੋਕ ਜਿੰਨੇ ਵੀ ਮਹਿਸੂਸ ਕਰਨ ਲੱਗ ਪਏ ਸੀ ਵੀ ਸਾਡੀ ਆਵਾਜ਼ ਹੁਣ delhi ਦੇ ਵਿੱਚ ਜਿਹੜੇ ਪਾਰਲੀਮੈਂਟ ਦੇ ਵਿੱਚ ਜਿਹੜੀ ਆ ਉਠਾਉਣ ਵਾਲਾ ਹੁਣ ਇਨਸਾਨ ਸਾਡੇ ਕੋਲ ਚਲਾ ਗਿਆ। ਪਰ ਖੁਸ਼ੀ ਹੋਈ ਕਿ ਬੀਬਾ ਜੀ ਇੱਕ ਦਿਨ ਪਹਿਲਾਂ ਵੀ ਉਹਨਾਂ ਨੇ ਆਵਾਜ਼ ਪੂਰੇ ਜ਼ੋਰ ਨਾਲ ਉੱਥੇ ਉਠਾਈ।
ਤੇ ਕੱਲ੍ਹ ਵੀ ਤੁਸੀਂ ਦੇਖਿਆ ਕਿ ਉਹਨਾਂ ਨੇ ਫੇਰ ਮੰਗ ਕੀਤੀ ਹੈ ਕਿ ਬਾਰਡਰ ਜਿਹੜੇ ਵਪਾਰ ਹੈ ਉਹ ਖੋਲ੍ਹਿਆ ਜਾਵੇ। ਬੇਰੁਜ਼ਗਾਰੀ ਜਿਹੜੀ ਅੱਜ ਦੇਸ਼ ਦੇ ਵਿੱਚ ਕੀ ਪੰਜਾਬ ਦੇ ਵਿੱਚ ਤੇ ਸਭ ਤੋਂ ਵੱਧ ਹੈ ਜਿਹੜੀ, ਉਹ ਕੁਲੀ ਵੀ ਉੱਥੇ ਵਿਹਲੇ ਨੇ, ਵਪਾਰੀ ਵੀ ਉੱਥੇ ਜਦੋਂ ਜਾਂਦੇ ਨੇ ਉਹ ਵੀ ਕਰਦੇ ਮੰਗ ਵੀ ਉਹ ਖੋਲ੍ਹਣ ਵਾਸਤੇ ਵੀ ਉਹਨਾਂ ਨੇ ਮੰਗ ਕੀਤੀ ਆ। ਤੇ ਵਪਾਰ ਤੇ ਖੁੱਲ੍ਹਦਾ ਤੇ ਸਟੇਟ ਦਾ ਰੈਵਨਿਊ ਵੀ ਵੱਧਦਾ, ਖੁਸ਼ਹਾਲੀ ਵੀ ਵੱਧਦੀ ਆ। ਅੱਜ ਜਿੰਨੇ ਤੁਸੀਂ ਦੇਖਿਆ ਬਾਈਪਾਸ ਤੋਂ ਅੱਗੇ ਚਲੇ ਜਾਓ, ਜਿੰਨੇ ਢਾਬੇ ਬਾਰਡਰ ਤੱਕ ਬਣੇ, ਪਹਿਲਾਂ ਨਹੀਂ ਸੀ ਇਹ ਗੱਲਾਂ, ਕਿਉਂਕਿ ਅਸੀਂ ਉੱਥੇ ਹੀ ਜੰਮ ਪਲੇ ਬਾਰਡਰ ਤੇ ਹੀ। ਉਹ ਜਦੋਂ ਬਾਰਡਰ ਸ਼ੁਰੂ ਹੋਇਆ, ਉਦੋਂ ਬਾਅਦ ਇਹ ਸਾਰੀਆਂ ਚੀਜ਼ਾਂ ਰੌਣਕਾਂ ਜਿਹੜੀਆਂ ਲੱਗੀਆਂ। ਤਾਂ ਅੱਜ ਉਹ ਵੀ ਮਹਿਸੂਸ ਕਰਦੇ ਵੀ ਬਾਰਡਰ ਜੇ ਵਪਾਰ ਉੱਥੇ ਚੱਲਦਾ ਵਾਹਗਾ ਬਾਰਡਰ ਰਾਹੀਂ ਬਾਈ ਰੋਡ, ਹੁਸੈਨੀ ਬਾਰਡਰ ਦਾ ਵੀ ਉਹਨਾਂ ਨੇ ਮੰਗ ਕੀਤੀ, ਉਹਦਾ ਵੀ। ਇਸ ਕਰਕੇ ਮੈਂ ਸਾਰੇ ਬਾਰਡਰ ਦੇ ਲੋਕਾਂ ਵੱਲੋਂ, ਬਾਰਡਰ ਦੇ ਜਿੰਨੇ ਵੀ ਉੱਥੇ ਕੁਲੀ ਵੀਰ ਨੇ, ਸਾਰੇ ਯੂਨੀਅਨ ਵੱਲੋਂ ਜਾਂ ਸਾਰੇ ਕਿਸਾਨ ਵੀਰਾਂ ਵੱਲੋਂ, ਮਜ਼ਦੂਰਾਂ ਵੱਲੋਂ ਧੰਨਵਾਦ ਕਰਦਾ ਕਿ ਸਾਡੀ ਜਿਹੜੀ ਆਵਾਜ਼ ਉੱਥੋਂ ਤੱਕ ਗਈ ਆ, ਉਹਨਾਂ ਨੇ ਬੁਲੰਦ ਆਵਾਜ਼ ਦੇ ਵਿੱਚ ਉਠਾਇਆ ਤੇ ਅੱਗੇ ਵੀ ਜਿਹੜਾ ਇਸੇ ਤਰ੍ਹਾਂ ਉਠਾਉਂਦੇ ਰਹਿਣਗੇ। ਮੈਂ ਉਹਨਾਂ ਸਾਰਿਆਂ ਵੱਲੋਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਅੱਜ ਉਹਨਾਂ ਨੇ ਉੱਥੇ ਜਾ ਕੇ ਸਾਡੀ ਆਵਾਜ਼, ਨਹੀਂ ਤਾਂ ਬਾਰਡਰ ਦੀ ਆਵਾਜ਼ ਉੱਥੇ ਬਹੁਤ ਘੱਟ ਨੇ, ਜਿਹੜੇ ਲੋਕ ਉਠਾਉਂਦੇ ਹੀ ਨਹੀਂ ਕਿ ਬਾਰਡਰ ਦੀਆਂ ਮੁਸ਼ਕਲਾਂ ਕੀ ਆ, ਬਾਰਡਰ ਦੀਆਂ ਲੋੜਾਂ ਕੀ ਆ, ਬਾਰਡਰ ਦੇ ਲੋਕ ਰਹਿਣਾ ਸਹਿਣਾ ਦਾ ਕਿਸ ਤਰ੍ਹਾਂ ਮਹਿਸੂਸ ਕਰਦੇ ਨੇ, ਕਿਉਂਕਿ ਬਾਰਡਰ ਤੇ ਪਰੇਸ਼ਾਨੀਆਂ ਵੱਖਰੀਆਂ ਆਉਂਦੀਆਂ ਲੋਕਾਂ ਲਈ ਜਿਹੜੀਆਂ ਉੱਥੇ ਲਾਗੇ ਲਾਗੇ ਤਾਰਾਂ ਤੋਂ ਪਾਰ ਨੇ। ਇਸ ਕਰਕੇ ਮੈਂ ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਗੁਰੂ ਮਹਾਰਾਜ ਉਹਨਾਂ ਨੂੰ ਹੋਰ ਹਿੰਮਤ ਬਲ ਬਖਸ਼ੇ ਤਾਂ ਜੋ ਉਹ ਬੁਲੰਦ ਆਵਾਜ਼ ਦੇ ਵਿੱਚ ਉਹ ਆਵਾਜ਼ ਜਿਹੜੀ ਇਸੇ ਤਰ੍ਹਾਂ ਹੀ ਬਾਰਡਰ ਏਰੀਏ ਦੇ, ਬਾਰਡਰ ਦੇ ਲੋਕਾਂ ਦੀ, ਪੰਜਾਬ ਦੇ ਸਟੇਟ ਦੀ, delhi ਦਾ ਨਾ chandigarh ਦੀ ਮੰਗ ਕੀਤੀ ਕਿ ਉੱਥੇ ਰੈਵਨਿਊ ਜਿਹੜਾ ਉਹਨਾਂ ਦਾ ਟੈਕਸ ਆ ਉਹਦਾ ਉਹਨਾਂ ਨੂੰ ਕੇਂਦਰ ਨੂੰ ਵਾਪਸ ਦੇਣਾ ਚਾਹੀਦਾ। ਇਸ ਕਰਕੇ ਉਹ ਪੰਜਾਬ ਦੇ ਮਸਲੇ ਬੜੀ ਵਧੀਆ ਢੰਗ ਨਾਲ ਉਠਾ ਰਹੇ ਨੇ ਤੇ ਮਹਾਰਾਜ ਅੱਗੇ ਇਹੋ ਅਰਦਾਸ ਹੈ ਕਿ ਉਹਨਾਂ ਨੂੰ ਹੋਰ ਹਿੰਮਤ ਬਲ ਬਖਸ਼ੇ ਤਾਂ ਜੋ ਪੰਜਾਬੀਆਂ ਦੇ, ਖਾਸ ਕਰਕੇ ਪੰਜਾਬ ਦੇ ਜੋ ਅੱਜ ਹਾਲਾਤ ਉਹ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਬਣੀ ਪਈ, ਉਹਦੇ ਵਾਸਤੇ ਵੀ ਮੈਂ ਜਿੱਥੇ ਅੱਜ ਸ਼ੁਕਰਾਨਾ ਕਰਨ ਵਾਸਤੇ ਮਹਾਰਾਜ ਦਾ ਆਇਆ ਸੀ, ਉਹਦੇ ਨਾਲ ਉਹਨਾਂ ਦਾ ਵੀ ਧੰਨਵਾਦ ਕਰਦਾ।